ਗੁਰਸੇਵਕ, ਇੱਕ ਤੇ ਤਰਪਾਈਲਾਂ ਵਾ, ਬਾਕੀ ਉਹ ਘਰ ਵਰਤੋਂ ਦਾ ਵੀ ਸਾਰਾ ਸਮਾਨ ਆ, ਤੇ ਉਸ ਹਿਸਾਬ ਨਾਲ ਜਿਹੜੇ ਜਿਹੜੇ ਘਰਾਂ ਨੂੰ ਲੋੜ ਆ, ਸਾਰਿਆਂ ਨੂੰ ਦਵਾ ਦਿਓ। ਸਾਰਾ ਗੰਢੇ, ਥੋਮ, ਸਾਰਾ ਜੋ ਵੀ ਚਾਹੀਦਾ ਘਰ ਦਾ, ਰਸੋਈ ਦਾ ਸਾਰਾ ਹੀ ਸਮਾਨ ਹੈਗਾ।
ਠੀਕ ਆ। ਠੀਕ।
ਆਹੋ, ਨਹੀਂ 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 ਨਹੀਂ, ਲਓ ਲਓ, ਕੋਈ ਗੱਲ ਨਹੀਂ
ਸਾਰਿਆਂ ਨੂੰ ਮਿਲਣਾ ਤੇ ਲੈਣਾ ਹੀ ਆ।
ਪਾਣੀ ਦੀ ਨਾ
ਯਾਰ।
ਹਾਂ।
ਆਹ ਚੋਕਰ ਵੀ ਲਵਾਉਣੇ ਆਪਾਂ।
ਮੰਤਰੀ ਸਾਹਿਬ, ਇਹ ਨਾ ਮੰਤਰੀ ਸਾਹਿਬ, ਇੱਕ ਨਾ ਪਾਣੀ ਖਲੋਤਾ ਤੇ ਹੁਣ ਪਾਣੀ ਨਿਕਲਣਾ ਨਹੀਂ ਪਿਛਾਂ, ਪੰਪ ਦੀ ਬੜੀ ਜ਼ਰੂਰਤ।
ਖੋਲੋ ਰੱਸੀਆਂ ਖੋਲੋ। ਹਾਂ, ਲੈ ਦੇਣੇ ਆ, ਲੈ ਦੇਣਾ
ਬੜੀ
ਹਾਂ, ਇਹਨਾਂ ਦਾ ਨਾ ਪਾਣੀ ਨਿਕਲਣਾ ਨਹੀਂ ਆਵੇ, ਵੇਖ
ਮੈਂ ਪੰਪ ਲੈ ਦੇਣੇ।
ਬੋਲਣ ਵਾਲੀ ਦੱਸੋ, ਮੈਂ 5-10
ਨਹੀਂ,
ਹੁਣ ਨਿਕਲਣਾ।
ਬੋਲ ਸਕਦਾ ਵਾਂ।
ਲੈ ਦੇਣੇ। ਨਹੀਂ, ਬੋਲਣਾ ਜੋ ਮਰਜ਼ੀ ਬੋਲ ਦਿਓ।
ਹਾਂ
ਵੈਸੇ ਪੰਪ ਮੈਂ ਲੈ ਦੇਣਾ, ਇਹ ਕਿਹੜੀ ਗੱਲ ਆ। ਪੰਪ ਸਵੇਰੇ ਮੈਂ ਕਿੰਨੇ ਦਾ ਆਉਣਾ ਪੰਪ ਦੱਸ।
ਹਾਂਜੀ, ਪਤਾ ਨਹੀਂ, ਉਹ ਵੀ ਉਹਨਾਂ ਨੇ ਨਾ ਲਏ ਆ, ਮਤਲਬ ਸਰਪੰਚਾਂ ਨੇ ਆਪਦੇ ਮਤਲਬ
ਨਹੀਂ, ਉਹ ਬਲਾਕ ਚ ਆਏ ਆਪਣੇ 25।
ਤੇ ਕੋਈ ਨਹੀਂ, ਉਹ ਪੰਪ ਆਪਾਂ ਮੰਗਾ ਦਿੰਦੇ ਆ, ਕਿਹੜੀ ਗੱਲ ਹੈ ਯਾਰ।
ਪੰਪ ਦਾ।
ਜੇ ਨਾ ਮਿਲੂ ਮੈਂ ਪੈਸੇ ਦੇ ਦਿੰਦਾ ਤੁਹਾਨੂੰ।
ਆਪ ਮੌਕਾ ਤੇ ਵਿਖਾਵਾਂ ਮੈਂ।
ਇਹਦਾ ਕੀ ਆ। ਇੱਕੋ ਮਿੰਟ,
8-8, 7-7 ਫੁੱਟ ਪਾਣੀ ਵਿੱਚ ਪਿਆ ਦੇਖੋ।
ਉਹ ਨਿਕਲਣਾ ਨਹੀਂ ਨਾ ਮੰਤਰੀ ਸਾਹਿਬ, ਥਾਂ ਸਭ ਤੋਂ ਜ਼ਿਆਦਾ ਨੀਵਾਂ ਨਾ, ਇਹ
ਹੁਣ ਕਣਕ ਨਹੀਂ ਬੀਜੀ ਜਾਣੀ।
ਇੱਕੋ ਮਿੰਟ, ਮੈਂ ਹੁਣੇ ਕਰ ਪੰਪ ਇੱਕ ਦੇ ਵੀ ਮੈਂ ਤੁਹਾਨੂੰ ਦੋ ਲੈ ਦਿੰਦਾ, ਛੇਤੀ ਨਿਕਲ ਜੂਗਾ ਪਾਣੀ।
ਪਛਾਂ ਜਾਣਾ ਪਾਣੀ। ਹਾਂਜੀ ਹਾਂਜੀ, ਉਸ ਤਰ੍ਹਾਂ ਮੰਤਰੀ ਸਾਹਿਬ ਕਣਕ ਨਹੀਂ ਬੀਜੀ।
ਮੈਂ ਲੈ ਦਿੰਦਾ।
ਹਾਂਜੀ।
ਹੈ ਜਿਹੜੇ ਆਏ ਆ ਤੇ ਫਿਰ ਇਸ ਤਰ੍ਹਾਂ ਕਰਿਓ, ਸਵੇਰੇ ਦੋ ਪੰਪ ਨਾ, ਬਾਕੀ ਜਿਵੇਂ ਜਿਵੇਂ ਲੋੜ ਪਊ ਆਪਾਂ ਗਾਂਹ ਲਈ ਜਾਵਾਂਗੇ। ਦੋ ਪੰਪ ਗੁਰਸੇਵਕ ਆਊਗਾ, ਝੁੱਗੀਆਂ ਨੂਰ ਮੁਹੰਮਦ ਵਾਲਾ ਸਰਪੰਚ, ਇਹਨੂੰ ਦੋ ਪੰਪ ਸਵੇਰੇ ਦੇ ਦਿਓ ਤੇ ਚਾਲੂ ਕਰਕੇ ਦੇ ਜਿਓ।
ਜੀ ਜੀ।
ਇਹ ਪਾਣੀ ਪੂਣੀ ਆਪਦਾ ਕੱਢ ਕੇ ਤੇ ਪੈਲੀ ਪੂਲੀ ਵੱਤਰ ਆਵੇ ਇਹਨਾਂ ਦੀ।
ਹਾਂਜੀ ਹਾਂਜੀ, ਉਹ ਟਰੈਕਟਰ ਵਾਲੇ ਨੇ ਸਰ, ਟਰੈਕਟਰ ਵਾਲੇ।
ਆ ਟਰੈਕਟਰ ਵਾਲੇ ਪੰਪ ਚਾਹੀਦੇ, ਹੋਰ ਕਿਹੜੇ ਚਾਹੀਦੇ? ਉਹੀ ਚਾਹੀਦੇ, ਟਰੈਕਟਰ ਵਾਲੇ ਹੀ ਚਾਹੀਦੇ ਆ।
ਜੀ ਜੀ।
ਮੈਂ ਸਵੇਰੇ ਗੁਰਸੇਵਕ ਨੂੰ ਘੱਲੂੰਗਾ, ਦੋ ਪੰਪ ਦੇ ਦਿਓ ਇਹਨੂੰ।
ਜੀ ਜੀ ਜੀ, ਗੁਰਜੰਟ ਦੀ ਡਿਊਟੀ ਲਾ ਦਿੰਦਾ ਜੀ ਮੈਂ।
ਆ ਗੁਰਜੰਟ ਨੂੰ ਕਹਿ ਦਿਓ ਤੇ ਆ ਕੇ ਕਰਾਂ ਚਾਲੂ ਕਰ ਦਿਓ, ਮੁੜ ਕੇ ਆਪੇ ਆਪਦਾ ਚਲਾਈ ਫਿਰਨਗੇ ਕੰਮ।
Right sir, right.
ਠੀਕ ਹੈ ਜੀ, ਸਵੇਰੇ ਦੋ ਪੰਪ ਆ ਜਾਣਗੇ, ਤੁਸੀਂ ਦੋ ਟਰੈਕਟਰ ਕਰਕੇ ਤੇ ਚਲਾਓ ਕੰਮ।
ਠੀਕ ਹੈ ਮੰਤਰੀ ਸਾਹਿਬ, ਮਿਹਰਬਾਨੀ। ਠੀਕ ਹੈ।
ਸਤਿ ਸ਼੍ਰੀ ਅਕਾਲ। ਚਲੋ ਲਈ ਚਲੋ, ਲਈ ਚਲੋ।
ਆ ਕੱਢੋ।
ਆ ਜਿਨ੍ਹਾਂ ਦਾ ਪਹਿਲਾਂ ਨੁਕਸਾਨ ਹੋਇਆ ਉਹਨਾਂ ਨੂੰ ਦਿਓ।
ਆ
ਆ ਲੈ, ਆ ਭੈਣਾਂ ਨੂੰ ਦਿਓ।
ਗੱਦੇ ਵੀ ਦੇ
ਆ ਲੈ ਯਾਰ, ਆ ਲੈ, ਆ ਲੈ ਗੱਦਾ, ਆ ਲੈ, ਆ ਲੈ, ਚਲੋ ਤੁਰੇ ਚਲੋ।
ਯਾਰ, ਇਸ ਤਰ੍ਹਾਂ ਨੀ ਨਾ ਪਾਣੀ।
ਆ ਫੜਾਓ, ਆ ਲੈ ਭਾਊ, ਆ ਲੈ ਗੱਦਾ ਵੀ ਲੈ, ਆ ਲੈ, ਆ ਲੈ ਭਾਊ।
ਗੱਦੇ ਵੀ ਨਾ ਲਿਆਓ ਲਿਆਓ।
ਨਹੀਂ ਠੀਕ ਹੈ, ਠੀਕ ਹੈ, ਸਰ ਗਿਆ, ਸਰ ਗਿਆ, ਸਰ ਗਿਆ, ਸਰ ਗਿਆ।
ਲਿਆਓ ਗੱਦੇ, ਮੈਂ ਦਿੱਤੀ ਜਾਂ।
ਆ ਲੈ, ਆ ਲੈ ਪੁੱਤ, ਆ ਲੈ, ਆ ਲੈ ਭੈਣ, ਲੈ ਲੋ, ਲੈ ਲੋ। ਪਾਰ ਮਾਰੋ ਆਵਾਜ਼ ਫਿਰ, ਮਾਰੋ ਮਾਰੋ ਆਵਾਜ਼। ਆ ਪਾਰ, ਆ ਭੈਣ, ਆ ਲੈ,
ਬਾਹਰ ਵਾਲੇ।
ਆ ਲੈ ਭੈਣ, ਪਹਿਲਾਂ ਪਾਰ ਵਾਲੇ ਆ ਜਾਓ ਮੇਰੀਆਂ ਭੈਣਾਂ, ਸਾਰਿਆਂ ਨੂੰ ਦੇ ਦਾਂਗੇ ਆਪਾਂ, ਸਾਰਿਆਂ ਨੂੰ ਦੇ ਦਾਂਗੇ।
ਕਿਸੇ ਦੇ ਭੈਣ ਨੂੰ ਲੈ ਲਾ ਭੈਣ। ਹੁਣ ਪਾਰ ਵਾਲੇ ਦਾ ਮਾਰ ਆਵਾਜ਼ ਆਲੇ ਵੀਰ, ਪਹਿਲਾਂ ਪਾਰ ਵਾਲੇ ਸਾਰਿਆਂ ਨੂੰ ਮਾਰ ਆਵਾਜ਼।
ਆ ਵੀ ਪਾਰ ਵਾਲੇ ਹੀ।
ਇੱਕ ਮਿੰਟ ਭੈਣ, ਇੱਕ ਮਿੰਟ ਭੈਣ। ਉਹ ਨਾ ਨਾ ਵੀਰ, ਭੈਣਾਂ ਜਿਹੜਾ ਵੜ, ਭੈਣਾਂ ਜਿਹੜਾ ਵੜ, ਭੈਣਾਂ ਜਿਹੜਾ ਵੜ। ਮੇਰਾ ਵੀਰ ਆਉਂਦੀ ਆ ਜਾ, ਕੀ ਨਾਲ ਆ ਜਾ।
ਓਰੇ ਓਰੇ ਜਾਇਓ ਨਾ।
ਇਹ ਪਾਰ ਵਾਲੀ ਆ ਵੀ ਭੈਣ।
ਤੁਹਾਡਾ ਨਹੀਂ ਲੈ ਗਿਆ, ਨਹੀਂ ਲੈ ਗਿਆ।
ਲੈ
ਪਾਰ ਵਾਲੇ, ਪਾਰ ਵਾਲੇ।
ਆ ਲੈ ਭੈਣ,
ਆ ਲੈ।
ਆ ਲਓ ਭੈਣ।
ਗੁਰ
ਇਹ ਤਾਂ ਦੱਸੀ ਜਾਇਆ ਕਰ।
ਆਵੇ ਗੁਰਪ੍ਰੀਤ ਇੱਧਰ ਆ।
ਲਓ ਭੈਣ, ਆ ਲੈ ਭੈਣ, ਅੱਗਾ ਦਾ ਵੀ
ਇੱਕ ਮਿੰਟ ਚਾਚਾ ਆਇਓ ਇੱਧਰ, ਇੱਕ ਮਿੰਟ ਮੰਤਰੀ।
ਹੋਰ ਜੀ, ਹੋਰ ਜੀ, ਹੋਰ ਜੀ। ਲਓ ਜੀ, ਲੈ ਵੀਰ, ਆ ਲਓ ਜੀ, ਆ ਲੈ ਵੀਰ, ਆ ਲੈ।
ਆੜਾ ਪਾਰ ਵਾਲੇ। ਆ ਫੜ ਆਪਣੇ। ਗੁਰਪ੍ਰੀਤ ਆ
ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ।
ਹਟਦੇ ਜਾਓ ਲੈ ਕੇ, ਪਿੱਛੇ ਹਟਦੇ ਜਾਓ।
ਆ ਲੈ ਵੀਰ,
ਇੱਕ ਥੋੜਾ ਜਿਹਾ ਅੱਗੇ ਹੋ।
ਆ ਲਓ ਵੀਰ।
ਬਣਾਈ ਅੱਗੇ ਨਹੀਂ ਆੜਾ ਨਾਲ
ਚਲੋ ਹੋਰ ਛੋਟੇ ਵੀਰ ਆ ਲਓ।
ਆ ਜਾ, ਆ ਵੀ ਪਾ। ਲਿਖਿਆ ਵਿਖਾ ਕਿੱਥੇ ਲਿਖਿਆ ਕਰਾ।
ਲਓ ਜੀ,
ਰਾਜੂ ਆ ਇੱਧਰ, ਇੱਧਰ ਆ, ਆ ਜਾਓ।
ਲਓ ਜੀ, ਆ ਲੈ, ਆ ਲੈ ਗੱਦਾ, ਆ ਲੈ, ਆ ਲੈ, ਆ ਲੈ, ਆ ਲੈ, ਆ ਲੈ, ਆ ਲੈ।
ਇੱਧਰ ਆਓਗਾ।
ਆ ਜਾਓ ਫੌਜੀ ਸਾਹਿਬ, ਆ ਦਿਓ ਫੌਜੀ ਸਾਹਿਬ ਨੂੰ ਦੋ ਦੇ ਦਿਓ ਫੌਜੀ ਸਾਹਿਬ ਨੂੰ ਦੋ।
ਨਹੀਂ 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 ਸਰ, ਨਹੀਂ ਨਹੀਂ ਨਹੀਂ, ਚੱਲਦਾ ਵੈਰ ਜੀ, ਕੋਈ ਗੱਲ
ਨਹੀਂ ਨਹੀਂ, ਉਹ ਨਹੀਂ ਯਾਰ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ,
ਆ ਫੜੋ
ਨਹੀਂ ਸਰ,
ਕੋਈ ਨਹੀਂ ਹੁੰਦਾ। ਨਹੀਂ ਨਹੀਂ, ਤੁਸੀਂ ਲਓ, ਕੋਈ ਗੱਲ ਨਹੀਂ, ਫੜੋ ਫੜੋ ਫੜੋ, ਤੁਸੀਂ ਫੜੋ ਫੜੋ ਫੜੋ, ਲਓ। ਇਹ ਆਪਾਂ ਭਰਾ ਆ, ਕੋਈ
ਇੱਧਰ, ਇੱਧਰ
ਨਹੀਂ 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 ਆ।
ਇਹੋ ਜੀ ਗੱਲ ਭਰਾ ਆ, ਆਪਾਂ ਭਰਾ ਆ। ਗੁਆਂਢੀ ਹੋਰ ਚੀਜ਼ ਦਾ ਆਪਾਂ ਭਰਾ ਆ, ਤੁਸੀਂ ਮੇਰੇ ਵੱਡੇ ਭਰਾ ਜੇ।
ਜਿਹੜੀ ਇੱਧਰ ਆ ਚਾਚਾ, ਇੱਧਰ ਆਈ।
ਆ ਜਾਓ ਭਾਜੀ जी। आपका और हमारा कोई बटा थोड़ा है।
ਥੋੜੇ।
नहीं नहीं, ऐसे दे दो।
ਅੱਗੇ ਜਾਓ।
नहीं, मैं आपके साथ ही हूँ, आपके साथ ही हूँ मैं। नहीं नहीं, आपके साथ ही हूँ मैं आपके साथ। आप और हम साथ में देते हैं। दो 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 दो।
ਆਟਾ ਵੀ ਹੈਗਾ ਜਿੰਨਾ ਕਈਆਂ ਚ। ਆ ਦੇਖੋ ਨਾ, ਆਟਾ ਵੀ ਹੈਗਾ ਨਾ, 10 ਹੋ ਗਏ। ਕਿੰਨੇ ਹੋ ਜਾਂਦੀਆਂ?
20 20 ਕਰ ਦੋ।
ਆਟੇ ਤੋਂ ਬਗੈਰ ਆਟਾ ਉਹ ਪੱਕਾ ਜਾਣ ਡਿਆ। ਆ ਕੁਛ ਦੇ ਵਿੱਚ ਆਟਾ ਹੈਗਾ। ਨਹੀਂ, ਆਟੇ ਤੋਂ ਰਹਿਣ ਦੇ, ਆਟਾ ਵੱਖਰਾ ਦੇਣ ਡਿਆ ਹੋਵੇ।
ਆਲੂ ਗੰਢੇ ਵੀ ਦੇ ਦਿਓ। ਹੈਗੇ ਆ? ਨਹੀਂ, ਆਲੂ ਗੰਢੇ ਨਹੀਂ ਵਿੱਚ ਹੈਗੇ।
ਕਈਆਂ 'ਚ ਨਹੀਂ ਹੈਗੇ ਜੀ।
ਆਵੇ ਵੱਖਰੇ ਪਏ ਹੋਵੇ।
20 20 20 20
ਹੋ ਗਏ 20? ਠੀਕ ਆ। ਨਹੀਂ ਆ ਹੈਗੇ ਲੱਗੇ।
ਚਲੋ ਇੱਕ ਹੀ ਕਰ ਕੋਈ ਨਹੀਂ, ਕੋਈ ਨੀ, ਆ ਲਓ।
ਫੇਰ ਦੇ ਠੀਕ ਹੈ ਜੀ, ਠੀਕ ਹੈ ਜੀ,
ਇੱਕ ਹੀ ਹੋ ਗਈਆਂ। ਤੇ ਦੋ ਤਰਪਾਲਾਂ ਤੇ 20 20 ਤਰਪਾਲਾਂ ਜੋ ਉਹਦੇ ਚ।
ਠੀਕ ਹੈ ਜੀ।
ਨਹੀਂ, 10 ਤਰਪਾਲਾਂ ਇੱਕ ਤੇ ਦੋ ਬੰਡਲ ਹੋ ਗਏ, 20 ਤਰਪਾਲਾਂ ਹੋ ਗਈਆਂ।
ਉਧਰ ਇਹਨਾਂ ਦੀ ਹੱਲਾਸ਼ੇਰੀ ਨਾਲ ਫਿਰ ਸਾਰੀ ਸੰਗਤ ਲੱਗ ਪਈ ਤੇ ਚਲੋ ਮਹਾਰਾਜ ਨੇ ਕਿਰਪਾ ਕਰਤੀ ਆ।
ਅੱਛਾ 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 ਅੱਛਾ। ਆ ਸੰਗਤ ਲੱਗ ਪਈ ਨਾਲ ਆ। ਚਲੋ ਬਚਾਅ ਹੋ ਗਿਆ।
ਤੇ ਤੇਰਾ ਝੋਨਾ ਕਿੰਨਾ ਹੈ?
ਆਪਣਾ ਇੱਧਰ 14 ਕਿੱਲੇ।
ਤੇ 14 ਕਿੱਲਿਆਂ ਚੋਂ ਕਿਵੇਂ ਆ ਵੀ ਸਾਰੇ ਚ ਗਿਆ ਪਾਣੀ ਕਿ ਬਚਿਆ?
ਸਾਰੇ 2 ਕਿੱਲੇ ਜਿਹੜਾ ਏ ਉਹ ਮਰ ਗਿਆ ਏ।
ਅੱਛਾ, ਦੋ ਮਰ ਗਿਆ।
ਦੂਜਾ 50% ਜਿਹੜਾ ਚਾਂਸ ਹੈਗੇ ਵੀ ਬਚ
ਕੁਝ ਦਾਣੇ ਕਾਲੇ ਹੋ ਜਾਣਗੇ, ਕੁਝ ਬਚ ਜਾਣਗੇ।
ਉਹ ਬਚ ਜਾਣਗੇ।
ਆ ਵੀ ਅੱਧਾ ਕੁ ਬਾਜੂ, ਅੱਧਾ ਅੱਧ ਕੁ ਪੱਲੇ ਪੈ ਜੂ ਉਹ ਚੋਂ।
ਅੱਧ ਕੁ ਪੱਲੇ ਪਊਗਾ। ਖਰਚਾ ਹੀ ਨਿਕਲ ਗਿਆ ਨਾ ਮੰਤਰੀ ਸਾਹਿਬ, ਇੰਨਾ ਹੀ।
ਪਿੱਛੇ ਨੂੰ ਵੀਰ ਜੀ ਮੰਤਰੀ ਸਾਹਿਬ ਤੋਂ ਇਹ ਲੈ ਜਾਓ, ਇਹ ਲੈ ਜਾਓ।
ਉਨੀਆਂ ਕਰਮਾਂ ਦੀ ਵੇਖੀ ਕਰਾ ਦਿਓ।
ਸਾਡਾ ਇਰਾਦਾ 10 ਕਰਮਾਂ ਅਸੀਂ ਲੈ ਲੈਨੇ ਚੌੜਾ ਇਹਦਾ।
ਜਿੰਨਾ ਥਾਂ ਆਹ 10 ਕਰਮਾਂ ਲੈ ਲਓ।
ਹਾਂ, ਤੇ ਖੁੱਲਾ ਬੰਨ ਬਣ ਜੂ।
ਆ ਕੱਲ ਨੂੰ ਕਮੈਨ ਕਮੂਨ ਵੀ ਲੰਘਾਉਣੀ ਹੋਵੇ, ਸੌਖਾ ਹੋ ਜਾਂਦਾ ਕੰਮ। ਕੋਈ ਨਹੀਂ, ਕੋ ਲਸਣ ਵੀ ਦੇ ਦਿਓ ਥੋੜਾ, ਥੋਮ।
लहसुन है भाई वहाँ गाड़ी में है तो दे दो थोड़ा, उसमें भर लो, ले आओ इतना करके एक उसमें, फिर अगली उसमें दे दियो, एक पन्नी में ले आओ करके।
आ जाओ।
आ जाओ भाई, इधर आ जाओ तुम।
खान साहब तुम भी आओ, छोटे खान तुम भी आओ, आ फोन दे आओ।
आ जाओ भाई। यहाँ जाओ, यहाँ आ जाओ, आ जाओ, आ जाओ भाई।
अरे खान साहब आ जाओ। ਕਿੱਥੇ ਘੱਲਦਾ ਜੀ? ਹੋਰ ਜੀ, ਹੋਰ ਠੀਕ ਠਾਕ? ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ, ਹੋਰ ਮੁੰਡਿਆ, ਹੋਰ ਛੋਟੇ ਵੀਰ? ਆ ਬੱਲੇ ਆ ਬੱਲੇ ਪੁੱਤਰਾ। ਹੋਰ ਜੀ, ਹੋਰ ਠੀਕ ਠਾਕ ਜੀ? ਹੋਰ ਸੁਣਾਓ।
40% ਹੋਰ ਪਾਣੀ ਘੱਟ।
ਆ ਸਿਰਫ ਪੱਤੇ ਨੰਗੇ ਰਹਿਣ ਕਰਕੇ ਬਚ ਗਿਆ, ਜੇ ਪੱਤੇ ਡੁੱਬ ਜਾਂਦੇ ਫਿਰ ਸੜ ਜਾਣਾ ਸੀ। ਫੇਰ ਸੜ ਹੈ।
ਫੋਟ ਆ ਨਾ ਥੱਲੇ, ਸਭ ਖਤਮ ਹੋ ਗਈ ਹੈ।
ਖਤਮ ਹੀ ਹੋ ਗਈ ਹੈ ਫੋਟ। ਉਹ ਦੇਖੋ ਪਰੇ ਉਧਰ ਨਲੇ ਵਾਲਾ ਸਾਰਾ ਹੀ ਚਿੱਟਾ ਹੀ ਹੋ ਗਿਆ ਨਾ, ਨਿਸਰਨਾ ਹੀ ਨਹੀਂ।
ਚਿੱਟੀਆਂ
ਗਲ ਗਿਆ।
ਪਾਣੀ ਲੰਘ ਗਿਆ, ਮੁਸ਼ਕਲ ਹੀ ਨਿਸਰਨਾ।
ਨਹੀਂ, ਆ ਤੇ ਮਾੜਾ ਮਾੜਾ ਬਚ ਗਿਆ।
ਇਹ ਤੇ ਸ਼ਾਇਦ ਨਿਸਰ।
ਆ ਇਹ ਤੇ ਬਚ ਗਿਆ ਮਾੜਾ ਮਾੜਾ। ਜਿਹਦੇ ਸਿਰ ਦੇ ਉੱਤੀ ਪਾਣੀ ਲੰਘ ਗਿਆ ਉਹ ਖਤਮ ਹੋ ਗਿਆ। ਹਾਂ, ਉਹਦੇ ਜੇ ਨਿਸਰਿਆ ਵੀ ਉਹ ਕਾਲਾ ਨਿਕਲਣਾ ਝੋਨਾ, ਉਹ ਕਾਲਾ ਹੀ ਨਿਕਲਣਾ। ਤੇ ਆ ਲਾ ਦਿੰਦੇ ਫਿਰ, ਖੋਲੋ, ਲਾ ਦੇ। ਨਹੀਂ ਕੋਈ ਨਹੀਂ, ਕੋਈ ਨਹੀਂ, ਮੈਂ ਕਿਹਾ ਲਵਾ ਲਓ ਸਾਰੇ ਜਣੇ। ਇਹ ਇਹਨੂੰ ਕੋਈ ਜ਼ਿਲ੍ਹਾ ਪ੍ਰਧਾਨ ਬਣਾਇਆ ਹੈ। ਆ ਜਾਓ, ਆ ਜਾਓ,
ਆ ਜਾਓ, ਆ ਜਾਓ।
ਆ ਨਾ ਟੌਫੀਆਂ ਲੈ ਲਓ, ਆਓ ਫਿਰ। ਆ ਟੌਫੀਆਂ ਲਓ, ਆ ਲਓ, ਆ ਲਓ ਟੌਫੀਆਂ ਲੈ ਲਓ।
ਅੱਗੇ ਖਲੋਏ ਪੁੱਤ। ਸਾਰਾ ਸਮਾਨ ਕਰਦੀ ਸੀ, ਉੱਥੇ ਆ ਜਾਓ।
ਨਹੀਂ ਨਹੀਂ, ਇਹ
ਕੁੱਤਾ ਕਰ ਲੋ ਕੁੱਤਾ।
ਆ ਜਾਓ, ਆ ਜਾਓ ਸਾਰੇ ਬੱਚੇ ਆ ਜਾਓ। ਆ ਜਾਓ ਬੱਚੋ, ਆ ਜਾਓ। ਆ ਜਾਓ ਬੱਚੇ, ਬੱਚੇ ਆ ਜਾਓ।
ਇਹ ਐ ਧਿਆਨ ਨਾਲ, ਧਿਆਨ ਨਾਲ। ਤੇਰਾ ਹੋਰ ਦੇ ਦਾਂਗੇ ਤੈਨੂੰ, ਕੋਈ ਨਹੀਂ, ਹੋਰ ਦੇ ਦਾਂਗੇ ਤੈਨੂੰ। ਇਹ ਹਾਂ।
ਸਤਿ ਸ਼੍ਰੀ ਅਕਾਲ ਬਾਬਾ। ਅੱਛਾ, ਬੱਚੇ ਹੈਗੇ ਆ? ਆਲੋ ਪੁੱਤਰੋ, ਆਲੇ ਪੁੱਤਰਾ, ਆਲੇ ਲੈ ਪੁੱਤਰਾ, ਲੈ ਲੀਆਂ? ਉਹ ਦੂਜੀਆਂ ਲੈਣੀਆਂ?
ਮੇਰਾ ਆ ਗਏ ਬੱਚੇ ਦੋ ਹੀ।
ਲੈ ਪੁੱਤ, ਇਹ ਆ ਲੈ।
ਆ ਜਾ, ਆ ਜਾ।
ਤੈਨੂੰ ਆ, ਆ ਜਾ, ਆ ਜਾ, ਆ ਜਾ। ਦੋਵੇਂ ਹੱਥ ਕਰ ਲਾ, ਦੋਵੇਂ ਹੱਥ। ਲੈ ਆ ਬੱਲੇ ਮੁੰਡਿਆ, ਹੋਰ ਠੀਕ ਠਾਕ? ਆ ਲੈ ਫਿਰ, ਆ ਤੂੰ ਲੈ ਲੈਣੀਆਂ ਹੁਣ, ਆ ਲੈ। ਇਹ ਇਹਨਾਂ ਜਿੰਨੀਆਂ ਬਾਈਕਾਂ ਡਬਲ ਡਬਲ ਲਵਾ ਦੇ ਸਾਰਾ। ਨਹੀਂ, ਆ ਗੱਦੇ ਥੋੜੇ ਆ।
ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਬਾਈਕਾਂ ਵਾਲੇ ਇੱਥੇ ਬਹੁਤ ਧੰਨਵਾਦ ਕਰ ਜੋ ਸਾਡੇ ਇੱਥੇ ਬਾਰਡਰ ਦੀ ਵਾਰਾਂ ਸਰਦਾਰ ਭੁੱਲਰ ਲੈ ਗਏ ਆ। ਵੈਸੇ ਤਾਂ ਪਹਿਲਾਂ ਵੀ ਆਉਂਦੇ ਰਹੇ ਸਾਡੇ ਕੋਲ ਬਹੁਤ ਵਾਰੀ, ਪਰ ਹਰ ਸਾਡੇ ਹੋਇਆ ਵਾ, ਇਸ ਤੋਂ ਬਾਅਦ ਵੀ ਆਏ ਆ। ਜਾਣੀ ਕਿ ਇਹਨਾਂ ਤੋਂ ਬਾਅਦ ਸਾਡੇ ਤੇ ਕੋਈ ਆ ਪਹੁੰਚੇ ਨਹੀਂ ਗੇ, ਜਾਣੀ ਕਿ ਪਹਿਲੀ ਵਾਰ ਸਾਡੇ।
ਨਹੀਂ, ਇਹ ਚਾਚੂ ਕਹਦੇ ਵੀ ਸੜਕ ਤੇ ਮਿਲਦੇ ਹਾਂ ਤੇ ਅੱਜ ਘਰਾਂ 'ਚ ਪਹਿਲੀ ਵਾਰ ਆਏ ਆ। ਕਹਿੰਦੇ ਅੱਗੇ ਸੜਕ 'ਤੇ ਮਿਲ ਪੈਂਦੇ ਆ, ਸੜਕ ਤੇ ਦੇ ਦਿੰਦੇ ਸੀ।
ਜਾਣੀ ਕਿ ਉੱਥੇ ਮਿਲ ਪਈ, ਜਾਣੀ ਕਿ ਬਾਰਡਰ ਤੇ ਸਾਡੇ ਪਹਿਲੀ ਵਾਰ
ਵੀ ਘਰਾਂ 'ਚ ਬਾਰਡਰ ਤੇ ਅਗਲੇ ਬੰਨੇ ਤਾਰ ਲਾ ਕੇ ਪੈ ਜਾਂਦੇ ਆ।
ਤਾਰ ਲੱਗੇ ਪਹਿਲੀ ਵਾਰ ਆਏ। ਅਸੀਂ ਦਿਲੋਂ ਧੰਨਵਾਦ ਕਰਦੇ ਆ। ਨਾਲੇ ਆ ਵੀਰ ਹੋਣਾ ਦੇ ਆਪਣੇ ਮੁਜ਼ੱਫਰਨਗਰ ਤੋਂ, ਖਤੌਲੀ ਤੋਂ ਦੀਨੂ ਮਲਕ ਸਾਹਿਬ ਜੀ ਆਏ ਨੇ।
ਦੀਨੂ ਮਲਕ।
ਅਸੀਂ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਾਮ ਲੋ।
ਆ ਗਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। तो ठीक नहीं रहे, 50% इनकी फसल बच जाएगी इसमें से, क्योंकि पानी निकल गया ना, इनका जो नीचे ਮੁੱਢ है वो कमजोर हो गया बिल्कुल, और जो इसमें से दाना निकलेगा वो काला निकलेगा, कमजोर निकलेगा, लेकिन फिर भी 50% इनकी फसल आ जाएगी। वो कुछ तो डूब गए, जो तो डूब गए वो तो खत्म हो गए बिल्कुल, जिनके ऊपर पानी निकल गया वो तो खत्म है बिल्कुल। ये जो सामने खड़ा दिख रहा है ना, इसमें ऐसा होगा कि 50% इनका खर्चा निकल आएगा, जो लगा वो निकल आएगा।
अच्छा बहन जी, यहाँ से अपने को राशन वाले कोई राशन दिया है पहले?
ਹਾਂਜੀ, ਬਹੁਤ ਮਦਦ ਹੋਈ।
ਬਹੁਤ ਬਹੁਤ ਜੀ, ਬਹੁਤ ਕਿਰਪਾ ਗੁਰੂ ਜੀ।
तो और ਦੱਸੋ।
ਹਾਂਜੀ, ਅੱਜ ਬਹੁਤ ਆਣ ਕੇ ਬਹੁਤ ਮੁਸ਼ਕਲਾਂ ਆਈਆਂ ਏ, ਸਾਡੀ ਪੈਰਵਾਈ ਕੀਤੀ, ਭਾਜੀ ਆਏ ਆ, ਬਹੁਤ ਸਾਡਾ।
ਮੈਂ ਮੰਤਰੀ ਸਾਹਿਬ ਦੇ ਵੱਲੋਂ ਮੈਂ ਮੰਤਰੀ ਸਾਹਿਬ ਜੀ ਦੇ ਵੱਲੋਂ
ਹਾਂਜੀ ਹਾਂਜੀ। ਬਹੁਤ ਸਾਡੀ ਮਦਦ ਹੋਈ ਆ, ਭੈਣ ਭਰਾ ਸਾਰੇ ਆਏ ਆ।
ਤੁਸੀਂ ਤਾਰੋਂ ਪਾਰ ਲਈ ਠੇਕੇ ਦੇ?
ਨਹੀਂ, ਸਾਡੇ ਮਾਲਕ ਤੇ।
ਅੱਛਾ, ਤੁਹਾਡੀ ਮਾਲਕੀ 3 ਕਿੱਲੇ।
ਤੇ ਅੱਜ ਟੈਕ ਦੀ ਦਵਾਈ ਮੈਂ ਖਾਨਾ, ਇਹ ਕੁਝ ਨਹੀਂ ਕਰਨੇ।
ਕੋਈ ਨਹੀਂ ਬਾਬਾ, ਤੇਰਾ ਮੈਂ ਇਲਾਜ ਵੀ ਫ੍ਰੀ ਕਰਾ ਦੂੰ, ਫਿਕਰ ਨਾ ਕਰ, ਮੈਂ ਕਰਾ ਦੂੰ, ਤੇਰਾ ਇਲਾਜ ਫ੍ਰੀ ਕਰਾ ਦੂੰ, ਕੋਈ ਗੱਲ ਨਹੀਂ। ਤੇ ਤੇਰੇ ਕੋਲ 3 ਕਿੱਲੇ ਹੀ ਆ ਪੈਲੀ, ਹੋਰ ਨਹੀਂ ਹੈਗੀ?
ਨਾ, ਦੋ ਬੱਚੇ।
ਇਹਦੀ ਪੈਲੀ ਤਾਰ ਤੇ ਅਗਲੇ ਬੰਨੇ ਬੱਟ ਜ਼ੀਰੋ ਲਾਈਨ
ਹੋ ਗਿਆ ਬਾਹਰ ਗਏ ਨੂੰ।
ਹੈ?
ਵੀ ਬਿਲਕੁਲ
ਸਾਲ ਹੋ ਗਿਆ ਬਾਹਰ ਗਏ ਨੂੰ।
ਕਿਹਨੂੰ?
ਮੈਨੂੰ ਪੈਲੀ ਨਹੀਂ ਪਿਆ ਗਿਆ, ਰਿਹਾ ਤਾਂ ਨਹੀਂ ਜਾਂਦਾ।
ਤੇ ਬੱਚੇ?
ਬੱਚੇ ਹੀ ਕਰਦੇ ਆ।
ਹੈਂ?
ਬੱਚੇ ਹੀ ਕਰਦੇ ਆ ਕੰਮ ਜੋ ਕਰਦੇ ਆ।
ਹੈਂ?
ਆਈ ਹੈਗਾ ਜਾ ਇਧਰ ਕਰ।
ਚੱਲ ਬਾਬਾ।
ਤੂੰ ਗਾ।
ਕੋਈ ਨਹੀਂ, ਉਹ ਵੀ ਆਪਾਂ ਤੇਰੀ ਮਦਦ ਕਰਾਂਗੇ, ਹੋਰ ਵੀ ਕਰਾਂਗੇ ਮਦਦ, ਕੋਈ ਗੱਲ।
ਮੈਂ
ਆਵੇ ਇਹਨੂੰ ਦੌਰੇ ਪੈਂਦੇ ਵਿਚਾਰੇ ਨੂੰ, ਅਸੀਂ ਦਵਾਈ ਫਰੀ ਸਾਨੂੰ ਮਿਲਦੀ।
ਇਹ ਬਾਬਾ, ਇਹ ਵੀ ਮੁੰਡਾ ਤੁਹਾਡਾ?
ਨਹੀਂ।
ਅੱਛਾ, ਇਹਦਾ ਹੈ।
ਮੇਰਾ ਪੋਤਰਾ ਆ।
ਅੱਛਾ।
ਇਹ ਨਾ
ਹਾਂ, ਵਿਚਾਰੇ ਨੂੰ ਹੱਥ ਵੀ ਨਹੀਂ ਪੈਂਦਾ ਕੰਮ ਨੂੰ।
ਉਹ ਮਾਲਕ ਦੀ ਮਰਜ਼ੀ ਹੋਈ ਖਲੋਤੀ ਹੈ, ਕੱਲਾ ਕੱਲਾ ਬੱਚਾ ਇਹਨਾਂ ਦਾ। ਹਾਂਜੀ।
ਆਲ ਪੁੱਤਰਾ।
ਵੀਰ ਜੀ, ਭੈਣ ਜੀ, ਇੱਕ ਗੱਲ ਸੁਣ ਲਓ।
ਹਾਂਜੀ ਹਾਂਜੀ।
ਕਿਸੇ ਦੇ ਕੋਲ ਰਾਸ਼ਨ ਦੀ ਕੋਈ ਦਿੱਕਤ ਪਰੇਸ਼ਾਨੀ ਹੋ, ਮੰਤਰੀ ਜੀ ਨੇ ਮੁਝੇ यहाँ जिला प्रधान ਬਣਾ ਰੱਖਿਆ।
ਨਹੀਂ।
ਮੇਰਾ ਘਰ ਹੈਗਾ ਇੱਕ ਹਰੀਕੇ ਮੈਂ, ਉੱਥੇ ਮੇਰੇ ਕੋਲ ਗੰਡੇ, ਪਿਆਜ਼, ਦਾਲ, ਚੀਨੀ, ਤੇਲ, ਸਾਰਾ ਸਮਾਨ ਪਿਆ। ਚੁੱਪ ਚੁੱਪ ਤੇ ਮੁਝੇ ਫੋਨ ਕਰਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਜਦੋਂ ਮਰਜ਼ੀ ਲਾ ਸਕਦੇ।
ਇਹੋ ਪੁੱਤ ਅੱਜ ਪਹੁੰਚਿਆ।
ਜਦੋਂ ਤੱਕ ਤੁਹਾਡਾ ਸੁੱਤਾ।
ਬੇਨਤੀ ਆ।
ਸ਼ਾਬਾਸ਼ ਏ ਪੁੱਤ ਤੇਰੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਸਾਡੇ ਆਪਦੇ ਘਰ ਆ ਇਹ, ਕੋਈ ਵੱਖਰੇ ਥੋੜਾ, ਸਾਡੇ ਆਪਦੇ ਘਰ ਆ।
ਅਜੇ।
ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣ, ਤੇਰਾ ਆਪਾਂ ਘਰ ਵੀ ਪਵਾਵਾਂਗੇ।
ਸਾਰਾ ਸਮਾਨ ਮੇਰਾ ਕਰਕੇ।
ਇੱਥੇ
ਦਵਾਈ ਚੱਲਣ ਦੀ ਹਾਰਟ ਦੀ ਦਵਾਈ ਪਹਿਲਾਂ ਹੋਏ ਅੱਗੇ।
ਤੇ ਤੈਨੂੰ ਮੈਂ ਪੀਜੀਆਈ ਤੋਂ ਫ੍ਰੀ ਲੈ ਦਿੰਦਾ ਦਵਾਈ। ਨਹੀਂ, ਮੈਂ ਲੈ ਕੇ ਦਊਂਗਾ ਨਾ, ਮੈਂ ਲੈ ਕੇ ਦਊਂਗਾ, ਲੈ ਦੂੰਗਾ ਮੈਂ ਤੈਨੂੰ ਦਵਾਈ, ਮੈਂ ਲੈ ਕੇ ਦਊਂ, ਕੋਈ ਗੱਲ ਨਹੀਂ।
ਹਾਂ, ਤੁਸੀਂ ਪੁੱਤ ਤੁਸੀਂ ਝਾਤੀ ਜਾ ਕੇ ਮਾਰੋ ਜੇ ਕਿਤੇ।
ਮੈਂ ਲੈ ਦੂੰ ਦਵਾਈ। ਨਹੀਂ, ਕੋਈ ਨਹੀਂ, ਕਮਰੇ ਤੇ ਮੈਂ ਤੁਹਾਨੂੰ ਕਹਿੰਦੇ ਮੈਂ ਪਵਾ ਕੇ ਦਊਂ ਤੁਹਾਡੇ ਕਮਰੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਕਮਰੇ ਪੈ ਜਾਣਗੇ। ਆ ਜਿਹਦੀ ਅਸਲੋਂ ਫਸਲ ਮਰ ਗਈ ਹੈ ਨਾ, ਉਹਨਾਂ ਦੀ ਆਪਾਂ ਕਣਕ ਵੀ ਬਿਜਾਵਾਂਗੇ, ਫਿਕਰ ਨਾ ਕਰੋ।
ਸਾਰੋਂ ਪਾਰ ਸਾਡੀਆਂ ਤਾਂ 2 ਮਹੀਨੇ ਹੋ ਗਏ ਪਾਣੀ ਚੱਲਦੇ ਨੂੰ।
ਕੋਈ ਨਹੀਂ ਭੈਣ, ਤੁਹਾਡੀ ਕਣਕ ਬਿਜਾਵਾਂਗੇ ਆਪਾਂ।
ਕਿੱਲੇ ਸਾਡੀ ਪਹਿਲੀ ਸਾਡਾ।
ਬਜਾਵਾਂਗੇ ਬਿਲਕੁਲ ਬਜਾਵਾਂਗੇ, ਕੋਈ ਗੱਲ ਨਹੀਂ, ਬਿਲਕੁਲ ਬੀਜਾਂਗੇ।
ਸਾਡਾ ਪੁਲ ਬਣਨਾ ਚਾਹੀਦਾ। ਪੁਲ ਨਹੀਂ ਨਾ ਬਣਿਆ, ਅਸੀਂ ਹੁਣ ਮੁਸ਼ਕਲ ਚ ਫਸ ਜਾਂਦੇ ਜਦੋਂ ਪਾਣੀ ਆ ਜਾਂਦਾ।
ਆ ਵੇਖੋ ਕੀ ਹਾਲ ਹੋਇਆ ਪਿਆ ਸੜਕ ਦਾ।
ਨਹੀਂ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਕਣਕਾਂ ਬੀਜ ਕੇ ਮੁੜ ਕੇ ਸਾਰੇ ਕੰਮ ਕਰਾਂਗੇ। ਜਿਹਦੀ ਅਸਲੋਂ ਮਰ ਗਈ, ਉਹਦੀ ਆਪਾਂ ਕਣਕ ਬਜਾਵਾਂ, ਕੋਈ ਗੱਲ ਨਹੀਂ। ਮੈਂ ਪਾਸੇ ਹੋ ਜਾਣਾ, ਇਕੱਲੇ ਬੋਲਣਗੇ।
ਨਹੀਂ, ਮੈਂ
ਅੱਛਾ, ਨਾਲ ਇਹ ਗੱਲ ਇੰਗਲਿਸ਼ ਚ ਹੀ ਸਾਰਾ ਬੋਲਣਾ ਵਾ।
ਮੈਂ ਕਿਹਾ ਭਾਵੇਂ ਮੈਨੂੰ ਸਟੇਜ ਤੇ ਚੜ੍ਹ ਦਿਓ।
ਗੱਲ ਦੱਸ, ਇੱਕ ਮਿੰਟ ਖਲੋ। ਲਾਲਜੀਤ ਭੁੱਲਰ ਨਾਂ ਜ਼ਰੂਰ ਲੈਣਾ ਵਾ। ਚਲੋ।
ਨਾਂ ਲਵਾਂਗੇ ਜੀ।
ਚਲੋ।
I will appreciate to Sir Laljit Singh Bhullar, who is MLA of my constituency Patti. I am very pleased when he is minister. Being a minister and topmost portfolios having, he is working so hard, having all the burden on his shoulders, keeping Rajview, he knows well that what is the demand of any person. He is going to the house of those person and the threshold of those person, help them in all the way. I would see that he is the model in ministers, in the state minister, in the cabinet of Sir Bhagwant Singh Ji Mann. I also appreciate and congratulate to Sir Bhagwant Singh Ji Mann. He is having such a good person. Oh, my constituency, this is a party that is very backward to that area. But our ministry is forwarding to for the person. He is what We will like to give him a gold medal in such a way he will the winner of the world. I appreciate. I like to repeat again that each and every person is doing his best from all the ways. But any person being the minister, having a good portfolio, just like Laljit Singh, I have not seen in my past life and expected in future it may not be possible, just like it is doing by Sir Laljit Singh. Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। एक इसको, इसको एक इसको दे दो पहले। ਚੱਲ, एक है पीछे वाले को। ਓਏ ਕਾਕਾ, ਇੱਕ ਮਿੰਟ, इसको। ਉਹ ਦੇ ਦੇ, ਇੱਕ ਮਿੰਟ, ਜੇਰਾ ਤੇ ਕਰੋ। ਉਹ ਜੇਰਾ ਦੇ ਕਰ। ਇੱਕ ਮਿੰਟ, ਪਹਿਲਾਂ ਰਾਮ ਸਿੰਘ ਵਾਲਿਆਂ ਨੂੰ ਚੁਕਾਇਓ, ਰਾਮ ਸਿੰਘ ਵਾਲੇ ਨੂੰ।
ਚਾਰ ਲਾਣਾ ਬਸ। ਆ ਗਿਆ ਤੇਰੇ ਚਾਰ।
ਇੱਕ ਉਹ ਉੱਪਰਲੀ ਨੀਲੀ ਬੋਰੀ ਲੈ ਆਓ, ਨੀਲੀ, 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 ਨੀਲੀ। ਚਲੋ ਹੁਣ ਅੱਗੇ ਮੇਰੀ ਗੱਲ ਸੁਣ।
कितने भी कहना जहाँ
ਚਾਰ ਹੋ ਗਏ। ਇੱਕ ਮਿੰਟ, ਇੱਕ ਮਿੰਟ।
ਨੌ। ਆ ਕਿੰਨੀਆਂ ਹੋ ਗਈਆਂ? ਇਹ ਕਿੰਨੀਆਂ? ਆ ਕਿੰਨੀ? ਦੋ ਉਧਰ ਗਈਆਂ ਤੇ ਮੇਰੇ ਹਿਸਾਬ ਨਾਲ ਅੱਠ ਆਇਆ।
ਯਾਰ, ਉਹ ਆਪਣੀ ਗਿਣਤੀ ਥੋੜਾ ਸਾਹਿਬ ਮੰਨਦਾ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ, ਗੁਰਦੁਆਰਾ ਗੁਬਸਰ ਸਾਹਿਬ, ਰਸੂਲਪੁਰ, ਹੁਣ ਗਾਂਹ ਰਾਮ ਸਿੰਘ ਵਾਲੇ ਪਿੰਡ ਨੂੰ ਚੱਲੇ ਆ। ਤੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਕਿਸਾਨ ਵੀਰ ਆ, ਭਾਵੇਂ ਕੋਈ ਐਸਸੀ ਪਰਿਵਾਰ ਆ, ਬੀਸੀ ਪਰਿਵਾਰ ਆ, ਭਾਵੇਂ ਜਨਰਲ ਪਰਿਵਾਰ ਆ, ਸਾਰੇ ਪਰਿਵਾਰਾਂ ਨੂੰ ਘਰ ਵਰਤੋਂ ਦੀਆਂ ਜੋ ਜ਼ਰੂਰਤ ਦੀਆਂ ਚੀਜ਼ਾਂ ਸੀ, ਜਿਵੇਂ ਤਰਪਾਲਾਂ, ਘਰ ਵਰਤੋਂ ਦਾ, ਰਸੋਈ ਦਾ ਸਮਾਨ, ਦਾਲਾਂ, ਛੋਲੇ, ਤੇਲ ਜਾਂ ਫਰੂਟ, ਉਹ ਸਾਰਾ ਕੁਝ ਦਿੰਦੇ ਦਿੰਦੇ ਅੱਗੇ ਨੂੰ ਆਏ ਆ। ਤੇ ਮੈਂ ਇਹ ਬੇਨਤੀ ਕਰੂੰਗਾ, ਕਈ ਨਾ ਭਰਾ ਵੀਡੀਓ ਪਾਉਂਦੇ ਆ ਵੀ ਫਲਾਣੇ ਨੇ ਇੰਨਾ ਰਾਸ਼ਨ ਜਮ੍ਹਾਂ ਕਰ ਲਿਆ, ਫਲਾਣੇ ਨੇ ਇੰਨਾ ਕਰ ਲਿਆ। ਕਈ ਐਸਸੀ ਭਰਾਵਾਂ ਨੂੰ ਟਾਰਗੇਟ ਕਰਦੇ ਆ। ਵੇਖੋ, ਆਪਾਂ ਰਲ ਮਿਲ ਕੇ ਜੇ ਮਦਦ ਕਰੀਏ, ਆਪਾਂ ਕਿਸੇ ਦੀ ਕੋਈ ਗਲਤ ਵੀਡੀਓ ਵਾਇਰਲ ਨਾ ਕਰੀਏ, ਭਾਵੇਂ ਕੋਈ ਐਸਸੀ ਪਰਿਵਾਰ ਆ, ਬੀਸੀ ਪਰਿਵਾਰ ਆ ਜਾਂ ਜਨਰਲ ਪਰਿਵਾਰ ਆ। ਜਿੱਥੇ ਹੜ੍ਹ ਆਏ ਆ ਨਾ, ਬੜਾ ਨੁਕਸਾਨ ਹੋ ਗਿਆ ਵਾ। ਜਿਹੜੇ ਐਸਸੀ ਪਰਿਵਾਰ ਆ, ਉਹ ਵੀ ਯਾਰ ਆਪਣੇ ਪਰਿਵਾਰ ਆ, ਕੋਈ ਓਪਰੇ ਨਹੀਂ ਗੇ। ਉਹਨਾਂ ਦੀ ਵੀ ਦਿਹਾੜੀ ਧੱਪਾ ਬੰਦ ਹੋ ਗਿਆ, ਉਹਨਾਂ ਦੇ ਕੋਠੇ ਵੀ ਡਿੱਗ ਪਏ ਆ, ਬਰਸਾਤਾਂ ਬੜੀਆਂ ਹੋਈਆਂ, ਬੜਾ ਨੁਕਸਾਨ ਹੋਇਆ। ਤੇ ਯਾਰ ਜੇ ਕੋਈ ਜੋੜ ਵੀ ਲਊ, ਇਹਨਾਂ ਪੈਲੀਆਂ 'ਚ ਅਜੇ ਪੱਧਰ ਕਰਨੀਆਂ। ਇੱਧਰ ਵੇਖੋ ਕਿੰਨੀ ਕਿੰਨੀ ਰੇਤ ਚੜ੍ਹ ਗਈ ਆ। ਆ ਇੱਥੋਂ ਜ਼ਮੀਨ ਲਗਭਗ ਆ ਸਾਰੀ 8-8, 10-10 ਕਿੱਲੇ ਐ ਨੂੰ ਆ ਸਾਰੀ ਜ਼ਮੀਨ ਹੀ ਜਿੱਥੇ ਦਰਿਆ ਵਗਣ ਡਿਆ, ਇਹ ਸਾਰੀ ਲੋਕਾਂ ਦੀ ਮਾਲਕੀ ਜ਼ਮੀਨ ਹੀ, ਝੋਨਾ ਸੀ। ਤੇ ਇੱਧਰ ਜਿਹੜੀ ਆ ਪਾਣੀ ਲਹਿ ਗਿਆ, ਵੇਖੋ ਕੀ ਹਾਲਤ ਹੋ ਗਈ ਆ। ਵੇਖੋ ਕਿੰਨੀ ਕਿੰਨੀ ਰੇਤ ਚੜ੍ਹ ਗਈ ਆ, 8-8, 10-10 ਫੁੱਟ ਰੇਤ ਚੜ੍ਹ ਗਈ ਆ।
ਝੋਨਾ ਉਹਦੇ ਮੋਢੀ ਮੁੱਢ ਦੀਦੇ ਸੜੇ ਜੇ, ਹੋਰ ਕੱਖ ਨਹੀਂ ਦੀਦਾ, ਸੜ ਕੇ ਸਵਾਹ ਹੋ ਗਿਆ ਸਾਰਾ। ਤੇ ਜਿਹੜਾ ਵਿੱਚ ਆ ਉਹ ਰੋੜ ਪੈ ਗਿਆ। ਇਹ ਪੱਧਰ ਹੋ ਕੇ ਵੀ ਜੇ ਆਪਾਂ ਮਦਦ ਕਰਾਂਗੇ ਸਾਰੇ ਰਲ ਮਿਲ ਕੇ, ਤੇਲ, ਡਾਈ ਤੇ ਬੀ ਆਪਾਂ ਦੇ ਕੇ ਇਹਨਾਂ ਭਰਾਵਾਂ ਦੀਆਂ ਬਜਾਵਾਂਗੇ ਸਾਰੇ ਰਲ ਮਿਲ ਕੇ, ਕਿਉਂਕਿ ਇਹ ਸੰਘਰਸ਼ ਬੜਾ ਤਗੜਾ ਵਾ, ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ। ਕੱਲੀ ਸਰਕਾਰ ਵੀ ਕਹੀਏ ਵੀ ਸਾਰਿਆਂ ਦੀ ਬਜਾ ਦਊਗੀ, ਸਰਕਾਰ ਵੀ ਸਾਥ ਦਊਗੀ, ਪਰ ਇੱਥੇ ਸਮਾਜ ਸੇਵੀਆਂ ਨੇ ਵੀ ਆਉਣਾ ਆ, ਇੱਥੇ ਆਮ ਲੋਕਾਂ ਨੇ ਵੀ ਆਉਣਾ, ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਸਾਰੇ ਰਲ ਮਿਲ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਾਥ ਦਈਏ। ਅਸੀਂ ਵੀ ਅੱਜ ਜਿੰਨੇ ਭਰਾਵਾਂ ਦਾ ਨੁਕਸਾਨ ਹੋਇਆ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਇਹਨਾਂ ਨੂੰ ਡਰਨ ਦੀ, ਦਿਲ ਛੱਡਣ ਦੀ ਲੋੜ ਨਹੀਂ। ਜੇ ਰੱਬ ਨੇ ਜਨਮ ਦਿੱਤਾ ਨਾ ਤਾਂ ਕੋਈ ਨਾ ਕੋਈ ਹੀਲਾ ਵਸੀਲਾ ਵੀ ਰੱਬ ਨੇ ਪੈਦਾ ਕੀਤਾ ਹੁੰਦਾ। ਇਹਨਾਂ ਭਰਾਵਾਂ ਨੂੰ ਅਸੀਂ ਟਰੈਕਟਰ ਵੀ ਆਪਦੇ ਘੱਟ ਤੋਂ ਘੱਟ 100 125 ਟਰੈਕਟਰ ਲੈ ਕੇ ਆਵਾਂਗੇ, ਨਾਲ ਅਸੀਂ ਡੀਜ਼ਲ ਦਿਆਂਗੇ, ਜੋ ਪੁੱਜਦਾ ਸਰਦਾ ਹੋਊਗਾ ਉਹ ਪੂਰੀ ਦੀ ਪੂਰੀ ਮਦਦ ਕਰਾਂਗੇ। ਡੀਏਪੀ ਇਹਨਾਂ ਨੂੰ ਲੈ ਕੇ ਦਵਾਂਗੇ। ਡੀਏਪੀ ਤੇ ਕੋਸ਼ਿਸ਼ ਇਹ ਹੋਊਗੀ ਸਾਡੀ ਵੀ ਹੁਣ ਹੌਲੀ ਹੌਲੀ ਅਸੀਂ ਪਰਿਵਾਰਾਂ ਨੂੰ ਦੇਣੀ ਸ਼ੁਰੂ ਕਰੀਏ, ਭਾਵੇਂ 100-100 ਕਿੱਲੇ ਦੀ ਕਰਕੇ ਡੀਏਪੀ, ਕਿਉਂਕਿ ਡੀਏਪੀ ਦੀ ਸ਼ਾਰਟੇਜ ਆ ਜਾਂਦੀ ਆ, ਉਹ ਪਹਿਲਾਂ ਹੀ ਇੰਤਜ਼ਾਮ ਹੋਊਗਾ, ਫੇਰ ਜਾ ਕੇ ਕਣਕ ਬੀਜੀ ਜਾਣੀ ਆ। ਤੇ ਨਾਲ ਬੀ ਵੀ ਕੋਸ਼ਿਸ਼ ਹੋਊਗੀ ਵੀ ਨਾਲੋਂ ਨਾਲ ਦੇਈ ਜਾਈਏ, ਵੀ ਪੈਲੀਆਂ ਤੇ ਜੇ ਵੱਤਰ ਆਉਂਦਿਆਂ ਨੂੰ, ਪੱਧਰ ਕਰਦਿਆਂ ਨੂੰ ਹੋ ਸਕਦਾ ਮਹੀਨਾ, 2 ਮਹੀਨੇ, ਹੋ ਸਕਦਾ 3 ਮਹੀਨੇ ਵੀ ਲੱਗ ਜਾਣ, ਕਿਉਂਕਿ ਜਿਹੜੀ ਬਿਆਈ ਆ ਉਹ ਨਵੰਬਰ ਐਂਡ ਤੱਕ, ਹੋ ਸਕਦਾ ਜਨਵਰੀ 'ਚ ਵੀ ਕੁਝ ਬੀਜਣੀ ਪਵੇ, ਕਿਉਂਕਿ ਪੈਲੀਆਂ ਦਾ ਪਾਣੀ ਲੱਥੂ, ਪੈਲੀਆਂ ਵੱਤਰ ਆਉਣਗੀਆਂ, ਟਰੈਕਟਰ ਚੱਲਣਗੇ, ਫੇਰ ਹੀ ਜ਼ਮੀਨਾਂ ਬੀਜਾਂਗੇ। ਪਰ ਮੇਰੀ ਫੇਰ ਇੱਕ ਵਾਰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਕੋਈ ਭਰਾ ਜਿਵੇਂ ਕੋਈ ਐਸਸੀ ਪਰਿਵਾਰ ਕੋਈ ਰਾਸ਼ਨ ਲੈਣ ਆਉਂਦਾ ਤੇ ਉਹਦੀ ਵੀਡੀਓ ਬਣਾ ਕੇ ਜਾਂ ਉਹਦੇ ਘਰ ਜਾ ਕੇ ਵੀਡੀਓ ਬਣਾਉਂਦੇ ਆ, ਚਲੋ ਜੇ ਤੇ ਕੋਈ ਕਹਿੰਦਾ ਵਾ ਨਾ ਵੀ ਮੈਨੂੰ ਮਿਲਿਆ ਹੀ ਕੁਝ ਨਹੀਂ, ਫੇਰ ਉਹਦਾ ਤੁਸੀਂ ਵੇਖੋ ਘਰੇ ਜਾ ਕੇ ਵੀ ਮਿਲਿਆ, ਪਰ ਵੀਡੀਓ ਨਾ ਬਣਾਓ ਉਹਦੀ ਯਾਰ, ਵੀਡੀਓ ਬਣਾ ਕੇ ਵਾਇਰਲ ਨਾ ਕਰੋ। ਜੇ ਕੋਈ ਜੋੜ ਵੀ ਲਊਗਾ 6 ਮਹੀਨੇ ਦਾ, ਇਹਨਾਂ ਦੀ ਯਾਰ ਕਣਕ ਆਉਣੀ ਆ ਜਾ ਕੇ ਅਪ੍ਰੈਲ 'ਚ, ਅਪ੍ਰੈਲ 'ਚ ਆਉਣੀ ਆ ਤੇ ਮਜ਼ਦੂਰਾਂ ਦਾ ਕੰਮ ਵੀ ਉਦੋਂ ਹੀ ਚੱਲਣਾ। ਜੇ ਕਿਸਾਨਾਂ ਦੇ ਪੱਲੇ ਕੁਝ ਨਹੀਂ ਰਿਹਾ ਤੇ ਜਿਹੜਾ ਮਜ਼ਦੂਰ ਆ ਪੱਲੇ ਉਹਦੇ ਵੀ ਕੱਖ ਨਹੀਂ ਰਿਹਾ, ਦਿਹਾੜੀ ਉਹਦੀ ਵੀ ਬੰਦ ਹੋ ਗਈ ਆ। ਤੇ ਵੇਖੋ, ਸੇਵਾ ਭਾਵਨਾ ਨਾਲ ਜੇ ਕੰਮ ਕਰਨਾ ਆਪਾਂ ਤੇ ਆਪਾਂ ਵੀਡੀਓ ਵਾਲੀ ਗੇਮ ਨਾ ਕੋਈ ਖੇਡੇ। ਜਦੋਂ ਆਪਾਂ ਕਿਸੇ ਦੀ ਵੀਡੀਓ ਪਾਉਂਦੇ ਆ ਨਾ, ਉਹਦੇ ਰਿਸ਼ਤੇਦਾਰਾਂ 'ਚ, ਉਹਦੇ ਭੈਣ ਭਰਾਵਾਂ 'ਚ ਤੁਸੀਂ ਉਹ ਸ਼ਨਾਖਤ ਕਰਕੇ ਦਿਓ ਵੀ ਜਿਹੜੇ ਪਿੰਡ ਰਾਸ਼ਨ ਦਿੰਦੇ ਜੇ ਉਸ ਪਿੰਡ 'ਚ, ਉਸ ਪਿੰਡ ਦੇ ਸਰਪੰਚ ਨੂੰ ਜਾਂ ਆਗੂ ਨੂੰ ਸੱਦ ਲਓ, ਉਹਨੂੰ ਕਹੋ ਵੀ ਆਹ ਸ਼ਨਾਖਤ ਕਰ ਤੇਰੇ ਪਿੰਡ ਦੇ ਸਾਰੇ ਬੰਦੇ। ਜਿਹੜਾ ਦੂਜਾ ਬੰਦਾ ਆ ਉਹ ਜੇ ਕਹਿੰਦਾ ਵੀ ਮੈਂ ਫਲਾਣੇ ਪਿੰਡ, ਉਹਨੂੰ ਕਹ ਵੀ ਆਪਦੇ ਪਿੰਡ ਵਾਲੇ ਥਾਂ ਚੱਲ, ਉੱਥੇ ਜਾ ਕੇ ਤੈਨੂੰ ਰਾਸ਼ਨ ਦਵਾਂਗੇ। ਅਸੀਂ ਵੀ ਵੰਡਿਆ, ਲੋਕਾਂ ਦੀ ਮਦਦ ਕੀਤੀ ਆ, ਪਰ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਅਸੀਂ ਬੜਾ ਅਹਿਸਾਨ ਕੀਤਾ, ਬਾਬੇ ਨਾਨਕ ਨੇ ਮਿਹਰ ਕੀਤੀ ਆ। ਜੋ ਕੁਝ ਆ ਬਾਬੇ ਨਾਨਕ ਦਾ ਵਾ, ਇਹ ਲੰਗਰ ਬਾਬੇ ਨਾਨਕ ਦਾ ਹੈ। ਜਿਹੜੇ ਬਾਬੇ ਨਾਨਕ ਦਾ 20 ਰੁਪਈਆਂ ਦਾ ਲੰਗਰ ਲੱਗਾ ਨਾ, ਜਿਹੜੀ ਉਹ 20 ਰੁਪਈਆਂ ਦੀ ਐਫਡੀ ਬਾਬਾ ਨਾਨਕ ਜੀ, ਗੁਰੂ ਨਾਨਕ ਪਾਤਸ਼ਾਹ ਕਰਾ ਕੇ ਗਏ ਆ, ਉਹਦਾ ਜਿਹੜਾ ਵਿਆਜ ਆ ਨਾ, ਉਹ ਹਜ਼ਾਰਾਂ ਅਰਬਾਂ ਕਰੋੜ ਜਿਹੜਾ ਉਹ ਜਮ੍ਹਾਂ ਹੋ ਗਿਆ ਵਾ, ਤੇ ਉਹਦਾ ਹੀ ਆਪਾਂ ਲੰਗਰ ਲਾਈ ਜਾਂਦੇ ਆ। ਤੇ ਆਪਾਂ ਕੌਣ ਹੁੰਨੇ ਕਿਸੇ ਦੀ ਵੀਡੀਓ ਬਣਾਉਣ ਵਾਲੇ? ਰਾਸ਼ਨ ਤੇ ਲੰਗਰ ਤੇ ਬਾਬੇ ਨਾਨਕ ਦਾ ਵਾ। ਤੇ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਆ ਨਾ, ਜਦੋਂ ਕਿਸੇ ਦੀ ਕਿਰਦਾਰ ਕੁਸ਼ੀ ਹੁੰਦੀ ਆ, ਤੇ ਉਹ ਕਿਰਦਾਰ ਕੁਸ਼ੀ ਕਈ ਵਾਰ ਹੋ ਸਕਦਾ ਵਾ ਉਹਦੇ ਰਿਸ਼ਤੇਦਾਰ ਹੀ ਉਹਨੂੰ ਤਾਨੇ ਮਿਹਣੇ ਮਾਰ-ਮਾਰ ਕੇ ਜਲੀਲ ਕਰ ਦੇਣ ਵੀ ਤੂੰ ਉੱਥੋਂ ਰਾਸ਼ਨ ਲਿਆ, ਤੂੰ ਉੱਥੋਂ ਲਿਆ, ਵੀ ਇਹ ਚੰਗੀਆਂ ਗੱਲਾਂ ਨਹੀਂ ਗੀਆਂ। ਤੇ ਜਿੰਨੀ ਹੋ ਸਕਦੀ ਆ ਆਪਾਂ ਆਪਦੇ ਭਰਾਵਾਂ ਦੀ ਮਦਦ ਕਰਨੀ ਆ। ਤੇ ਬਾਕੀ ਕਿਸਾਨ ਵੀਰਾਂ ਨੂੰ ਇਹ ਹੌਸਲਾ ਰੱਖਣਾ ਪਊਗਾ। ਅਸੀਂ ਕਿਸਾਨਾਂ ਦੇ ਨਾਲ ਆ, ਭਾਵੇਂ ਕੋਈ ਐਸਸੀ ਕੈਟਾਗਰੀ ਦਾ, ਭਾਵੇਂ ਬੀਸੀ ਕੈਟਾਗਰੀ ਦਾ ਭਰਾ ਸਾਡਾ, ਭਾਵੇਂ ਜਨਰਲ ਆ ਕੋਈ ਭਰਾ ਸਾਡਾ। ਅਸੀਂ ਇਹ ਵਾਅਦਾ ਕਰਦੇ ਹਾਂ, ਜਿਹੜੀਆਂ ਜ਼ਮੀਨਾਂ ਦਰਿਆ ਦੇ ਪਾਣੀ ਦੇ ਨਾਲ ਖਤਮ ਹੋਈਆਂ, ਖਰਾਬ ਹੋਈਆਂ, ਉਹਨਾਂ ਜ਼ਮੀਨਾਂ ਨੂੰ ਅਸੀਂ ਆਪਦੇ ਟਰੈਕਟਰ ਲਿਆ ਕੇ ਪੱਧਰੀਆਂ ਕਰਾ ਕੇ, ਆਪਦੇ ਕੋਲੋਂ ਡੀਜ਼ਲ ਬਾਲ ਕੇ, ਪੈਲੀਆਂ ਵਾਹ ਕੇ, ਮੁੜ ਕੇ ਬੀ ਡੀਏਪੀ ਖਾਦ ਲਿਆ ਕੇ ਬਿਜਾ ਕੇ ਅਸੀਂ ਕਣਕਾਂ ਤੁਹਾਡੀ ਬਾਂਹ ਫੜਾਂਗੇ। ਬਾਕੀ ਇਹ 'ਚ ਅਸੀਂ ਕੋਈ ਅਹਿਸਾਨ ਨਹੀਂ ਕਰਨਾ, ਤੁਸੀਂ ਸਾਡੇ ਭਰਾ ਜੇ, ਤੇ ਜਦੋਂ ਕਿਸੇ ਵੇਲੇ ਇੱਕ ਭਰਾ ਨੂੰ ਕੋਈ ਘਾਟਾ ਪੈ ਜੇ ਤੇ ਦੂਜਾ ਭਰਾ ਮਦਦ ਕਰਦਾ ਹੁੰਦਾ। ਇਹ 'ਚ ਕੋਈ ਕਿਸੇ ਦਾ ਅਹਿਸਾਨ ਨਹੀਂ ਹੁੰਦਾ। ਤੁਸੀਂ ਸਾਰੇ ਸਾਡੇ ਪਰਿਵਾਰ ਹੋ, ਸਾਡੇ ਭਰਾ ਹੋ। ਤੇ ਜਦੋਂ ਦੁਨੀਆ ਸ਼ੁਰੂ ਹੋਈ ਹੈ ਨਾ, ਜਦੋਂ ਇਨਸਾਨ ਦਾ ਜਨਮ ਹੋਇਆ, ਤੇ ਬਜ਼ੁਰਗ ਹੀ ਦੱਸਦੇ ਆ ਵੀ ਇੱਕ ਸ਼ਾਇਦ ਕੋਈ ਬਾਬਾ ਸੀ ਤੇ ਇੱਕ ਮਾਤਾ ਸੀ, ਉਹਦੇ ਤੋਂ ਹੀ ਗਾਂਹ ਪਰਿਵਾਰ ਵਧੇ ਆ, ਉਹਦੇ ਤੋਂ ਹੀ ਗਾਂਹ ਪਰਿਵਾਰ ਵੱਡੇ ਹੋਏ ਆ ਤੇ ਦੁਨੀਆ ਵੱਧਦੀ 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 ਗਾਂਹ ਵੱਧਦੀ ਗਈ ਆ। ਇਹਦਾ ਮਤਲਬ ਵੀ ਆਪਣਾ ਪਿਓ ਜਿਹੜਾ ਵਾ, ਆਪਣਾ ਅੰਸ ਬੰਸ, ਉਹ ਇੱਕੋ ਹੀ ਆ ਸਾਰਿਆਂ ਦਾ। ਉਹਦੇ ਮੁੜ ਕੇ ਗਾਂਹ ਜਿਹੜੇ ਧਰਮ ਦੇ ਠੇਕੇਦਾਰ ਸੀ, ਉਹਨਾਂ ਬਰਾਦਰੀਆਂ ਬਣਾਤੀਆਂ, ਧਰਮ ਬਣਾਤੇ, ਜਾਤਾਂ ਪਾਤਾਂ ਬਣਾਤੀਆਂ, ਉਹ ਗਾਂਹ ਦੀ ਗਾਂਹ ਤੁਰਿਆ ਗਿਆ। ਪਹਿਲਾਂ ਜਦੋਂ ਆਪਾਂ ਪਿਛਲੇ ਚੱਲ ਜਾਈਏ, ਲਾਸਟ ਤੇ ਚੱਲ ਜਾਈਏ, ਜਦੋਂ ਸਤਯੁਗ ਸੀ, ਉਦੋਂ ਪਤਾ ਸੀ ਕਿਹਦੀ ਕੀ ਬਰਾਦਰੀ ਆ, ਕਿਹਦੀ ਕੀ ਜਾਤ ਆ। ਇਹ ਤੇ ਕਲਯੁਗ ਆਇਆ ਤੇ ਮੁੜ ਕੇ ਹੀ ਕਸ਼ੱਤਰੀਏ, ਬ੍ਰਾਹਮਣ, ਸ਼ੂਦਰ, ਵੈਸ਼, ਇਹ ਸਾਰੀਆਂ ਜਾਤਾਂ ਪਾਤਾਂ ਬਣ ਗਈਆਂ ਤੇ ਧਰਮ ਦੇ ਨਾਂ ਤੇ ਠੇਕੇਦਾਰਾਂ ਨੇ ਲੋਕਾਂ ਨੂੰ ਲੜਾਉਣਾ ਭਿੜਾਉਣਾ ਸ਼ੁਰੂ ਕਰਤਾ। ਆਪਣਾ ਖੂਨ ਇੱਕੋ ਜਿਹਾ ਲਾਲ ਰੰਗ ਦਾ ਨਿਕਲਦਾ, ਬਲੱਡ ਇੱਕੋ ਜਿਹਾ ਆਪਣਾ, ਚਮੜੀ ਇੱਕੋ ਜਿਹੀ ਆ। ਆਪਣੇ ਵੇਖੋ, ਜੇ ਕੋਈ ਚੰਗੇ ਕੰਮ ਕਰਦਾ, ਉਹ ਚੰਗੇ ਪਾਸੇ ਲੱਗਿਆ ਤੁਰਿਆ ਜਾਂਦਾ, ਜਦੋਂ ਕੋਈ ਗਲਤ ਕਰਦਾ, ਉਹ ਗਲਤ ਪਾਸੇ ਲੱਗਾ ਤੁਰਿਆ ਜਾਂਦਾ। ਬੇਨਤੀ ਇਹੋ ਆ ਵੀ ਆਪਾਂ ਚੰਗੇ ਕੰਮ ਕਰੀਏ, ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਭੈਣਾਂ ਭਰਾਵਾਂ ਦੀ ਮਦਦ ਕਰੀਏ। ਤੇ ਮੈਂ ਧੰਨਵਾਦ ਕਰਦਾ ਜਿੰਨੇ ਵੀ ਲੋਕਾਂ ਨੇ ਹੜ੍ਹ ਪੀੜਤ ਭੈਣਾਂ ਭਰਾਵਾਂ ਦੀ ਮਦਦ ਕੀਤੀ ਆ, ਸਮਾਜ ਸੇਵੀ ਜਥੇਬੰਦੀਆਂ ਨੇ, ਸੰਤ ਮਹਾਂਪੁਰਸ਼ਾਂ ਨੇ, ਜਾਂ ਕੋਈ ਪੋਲੀਟੀਸ਼ੀਅਨ ਨੇ, ਜਾਂ ਕੋਈ ਕਲਾਕਾਰ ਨੇ, ਕਿਸੇ ਵੀ ਵਿਅਕਤੀ ਨੇ ਭਾਵੇਂ 10 ਰੁਪਈਆਂ ਦੀ ਵੀ ਕਿਸੇ ਦੀ ਮਦਦ ਕੀਤੀ।